The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਚੌਵੀ ਨਵੰਬਰ ਵੀਹ ਸੌ ਪੱਚੀ ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮੱਘਰ ਮਹੀਨੇ ਦੀ ਨੌਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮਾਰਕ ਕਾਰਨੀ ਦੀਆਂ ਟਿੱਪਣੀਆਂ ਦੀ, ਜਿਹੜੀਆਂ ਕਿ ਉਹਨਾਂ ਨੇ ਅਮਰੀਕਾ ਬਾਰੇ ਕੀਤੀਆਂ ਤੇ ਬੜੀਆਂ ਇਹਨਾਂ ਨੂੰ ਸਖਤ ਟਿੱਪਣੀਆਂ ਸਮਝਿਆ ਜਾ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਓਟਵਾ ਵਿਖੇ ਕਰਵਾਏ ਗਏ ਖਾਲਿਸਤਾਨ ਰੈਫਰੈਂਡਮ ਦੀ, ਰਾਤ ਸਰੀ ਦੇ ਵਿੱਚ ਚੱਲੀਆਂ ਗੋਲੀਆਂ ਦੀ ਅਤੇ ਬਰੈਂਪਟਨ ਦੇ ਵਿੱਚ ਅੱਗ ਨਾਲ ਮਰੇ ਪੰਜਾਬੀਆਂ ਦੀ। ਧਰਮਿੰਦਰ ਦੀ ਵਾਕਿਆ ਹੀ ਮੌਤ ਹੋ ਚੁੱਕੀ ਆ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਅਖੀਰ 'ਚ ਗੱਲਬਾਤ ਕਰਾਂਗੇ ਜਲੰਧਰ ਬਲਾਤਕਾਰ ਕਾਂਡ ਬਾਰੇ, ਜਿਸ ਨੇ ਕਿ ਸਮੁੱਚੇ ਭਾਈਚਾਰੇ ਨੂੰ ਝੰਜੋੜ ਕੇ ਰੱਖਿਆ ਹੋਇਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ, ਜਿਹੜੇ ਕਿ ਹਾਲ ਹੀ ਦੇ ਵਿੱਚ ਜੀ ਟਵੰਟੀ ਸਮਾਗਮ ਵਿੱਚ ਸ਼ਾਮਲ ਹੋਏ ਆ, ਉਹਨਾਂ ਵੱਲੋਂ ਅਮਰੀਕਾ ਵਾਸਤੇ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਉਹ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ। ਆਪਾਂ ਜਾਣਦੇ ਹਾਂ ਕਿ ਟ੍ਰੇਡ ਡੀਲ ਜਿਹੜੀ ਆ ਹਾਲੇ ਵੀ ਲਮਕ ਰਹੀ ਆ। Canada ਦੇ ਲੋਕ ਚਾਹੁੰਦੇ ਆ ਕਿ ਜਲਦ ਤੋਂ ਜਲਦ ਅਮਰੀਕਾ ਦੇ ਨਾਲ ਟ੍ਰੇਡ ਡੀਲ ਜਿਹੜੀ ਆ ਉਹਦੇ ਉੱਤੇ ਸਮਝੌਤਾ ਹੋਵੇ, ਤਾਂ ਕਿ ਇੱਕ ਜਿਹੜੀ ਅਣਕਿਆਸੀ ਜਿਹੀ ਐਚ ਓ ਆਈ ਲੱਗੀ ਹੋਈ ਆ ਕਿ ਪਤਾ ਨਹੀਂ ਟੈਰਿਫ ਕਿੰਨਾ ਲੱਗਣਾ, ਕਦੋਂ ਲੱਗਣਾ, ਤੇ ਉਹਦੇ 'ਤੇ ਕੋਈ ਅੰਤ ਹੋ ਸਕੇ। ਪਰ ਹਾਲ ਦੀ ਘੜੀ ਗੱਲ ਕਿਸੇ ਤਣ ਪੱਤਣ ਨਹੀਂ ਲੱਗ ਰਹੀ। ਤੇ ਮਾਰਕ ਕਾਰਨੀ ਨੇ ਕਿਹਾ ਕਿ ਮੈਂ ਅਗਲੇ ਦੋ ਹਫ਼ਤਿਆਂ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਨਾਲ ਗੱਲਬਾਤ ਕਰ ਸਕਦਾ ਹਾਂ, ਪਰ ਜੇਕਰ ਗੱਲਬਾਤ ਕੋਈ ਨਾ ਵੀ ਹੋਈ ਤਾਂ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਜਦੋਂ ਅਮਰੀਕਾ ਵਾਲੇ ਚਾਹੁਣਗੇ ਕਿ ਉਹ ਗੱਲਬਾਤ ਵਾਸਤੇ ਟੇਬਲ 'ਤੇ ਬਹਿਣ ਲਈ ਤਿਆਰ ਆ, ਅਸੀਂ ਅੱਗੇ ਤਿਆਰ ਰਹਾਂਗੇ ਤਾਂ ਅਸੀਂ ਉਸੇ ਵੇਲੇ ਗੱਲਬਾਤ ਸ਼ੁਰੂ ਕਰ ਲਵਾਂਗੇ। ਉਹ ਕਹਿੰਦੇ ਮੈਂ ਚਾਹੁੰਦਾ ਹਾਂ ਕਿ ਸਾਡੀ ਰਾਸ਼ਟਰਪਤੀ ਦੇ ਨਾਲ ਗੱਲਬਾਤ ਜਲਦੀ ਹੋਵੇ, ਪਰ ਐਡਾ ਕੋਈ ਬਰਨਿੰਗ ਇਸ਼ੂ ਯਾਨੀ ਕਿ ਐਡਾ ਕੋਈ ਤੇਜ਼ ਇਸ਼ੂ ਨਹੀਂ ਹੈਗਾ ਜਿਹਦੇ ਵਾਸਤੇ ਮੈਂ ਇਹ ਕਹਾਂ ਕਿ ਬਹੁਤ ਜ਼ਰੂਰੀ ਹੈ ਗੱਲ ਕਰਨੀ, ਕਿਉਂਕਿ Canada ਦੇ ਵਿੱਚ ਇਸ ਵੇਲੇ ਕੰਮਕਾਰ ਕਾਫੀ ਪ੍ਰਭਾਵਿਤ ਹੋਏ ਆ। ਟੈਰਿਫ ਕਾਰਨ ਬਿਜ਼ਨਸ ਜਿਹੜਾ ਥੱਲੇ ਲੱਗਾ ਪਿਆ ਆ, ਇਕੋਨਮੀ ਜਿਹੜੀ ਆਲਮੋਸਟ ਖੜ੍ਹਿਆਂ ਵਰਗੀ ਆ, ਅਤੇ ਪਰ ਫਿਰ ਵੀ ਕਾਰਨ ਇਹ ਸ਼ੋਅ ਕਰ ਰਹੇ ਆ ਕਿ ਸਾਨੂੰ ਕੋਈ ਗੱਲਬਾਤ ਦੀ ਕਾਹਲੀ ਹਾਲੇ ਨਹੀਂ ਹੈਗੀ। ਉਹ ਕਹਿੰਦੇ ਵੀ ਜਦੋਂ ਅਮਰੀਕਾ ਵਾਪਸ ਗੱਲਬਾਤ ਦੇ ਟੇਬਲ ਦੇ ਉੱਤੇ ਆਉਣਾ ਚਾਹੇ ਤਾਂ ਅਸੀਂ ਗੱਲਬਾਤ ਲਈ ਤਿਆਰ ਹੋਵਾਂਗੇ। ਇਸ ਵੇਲੇ ਗੱਲਬਾਤ ਜਿਹੜੀ ਹੈ ਬਿਲਕੁਲ ਰੁਕੀ ਹੋਈ ਹੈ, ਕਿਉਂਕਿ Canada ਦੇ ਕੁਝ ਸੂਬਿਆਂ ਵੱਲੋਂ ਜੋ ਇਸ਼ਤਿਹਾਰਬਾਜ਼ੀ ਅਮਰੀਕਾ ਦੇ ਵਿੱਚ ਕੀਤੀ ਗਈ ਸੀ ਉਹ ਤੋਂ ਖਿਝ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਹੜੀ ਗੱਲਬਾਤ ਆ ਰੋਕ ਦਿੱਤੀ ਸੀਗੀ ਤੇ ਹਾਲੇ ਤੱਕ ਇਹ ਰੁਕੀ ਹੋਈ ਆ। ਦੂਜੇ ਪਾਸੇ ਜੋਹਾਨਸਬਰਗ ਸਾਊਥ ਅਫਰੀਕਾ ਦੇ ਵਿੱਚ ਜਦੋਂ ਪੱਤਰਕਾਰਾਂ ਵੱਲੋਂ ਮਾਰਕ ਕਾਰਨੀ ਨੂੰ ਪੁੱਛਿਆ ਗਿਆ ਜੀ ਟਵੰਟੀ ਲੀਡਰਸ਼ਿਪ ਸਮਿਟ ਦੇ ਵਿੱਚ ਕਿ ਤੁਸੀਂ ਇਹਦੇ ਬਾਰੇ ਕੀ ਸਮਝਦੇ ਆ ਕਿ ਅਮਰੀਕਾ ਇਹਦੇ ਵਿੱਚ ਆਇਆ ਨਹੀਂ, ਅਮਰੀਕਾ ਵੱਲੋਂ ਬਾਈਕਾਟ ਕਰ ਦਿੱਤਾ ਗਿਆ ਜੀ ਟਵੰਟੀ ਦਾ, ਤੇ ਮਾਰਕ ਕਾਰਨੀ ਕਹਿੰਦੇ ਵੀ ਦੁਨੀਆ ਅਮਰੀਕਾ ਤੋਂ ਬਿਨਾਂ ਵੀ ਚੱਲ ਸਕਦੀ ਆ, ਦੁਨੀਆ ਅਮਰੀਕਾ ਤੋਂ ਬਿਨਾਂ ਵੀ ਤਰੱਕੀ ਕਰ ਸਕਦੀ ਆ। ਉਹ ਕਹਿੰਦੇ ਵੀ ਜਿਹੜੇ ਜੀ ਟਵੰਟੀ ਦੇ ਲੀਡਰ ਆ ਉਹ ਇਸ ਮਤੇ ਦੇ ਉੱਤੇ ਪਹੁੰਚੇ ਆ ਕਿ ਅਮਰੀਕਾ ਜੇਕਰ ਨਹੀਂ ਵੀ ਆਇਆ ਤਾਂ ਤਾਂ ਵੀ ਆਪਾਂ ਅੱਗੇ ਕਿਤੇ ਵਧਣਾ ਆ ਤੇ ਅਸੀਂ ਅੱਗੇ ਵਧ ਸਕਦੇ ਆ। ਸੋ ਮਤਲਬ ਕਿ ਜਿਹੜਾ ਜੀ ਟਵੰਟੀ ਲੀਡਰਸ ਦਾ ਸਾਂਝਾ ਬਿਆਨ ਆ ਉਹਦੇ ਚੁਣ ਉਹਨੂੰ ਦੇਣ ਵਾਸਤੇ ਮਾਰਕ ਕਾਰਨੀ Canada ਦੇ ਪ੍ਰਧਾਨ ਮੰਤਰੀ ਨੂੰ ਚੁਣਿਆ ਗਿਆ ਤੇ ਉਹਨਾਂ ਨੇ ਰਾਸ਼ਟਰਪਤੀ ਡੋਨਲਡ ਟਰੰਪ ਬਾਰੇ ਇਹ ਕਹਿ ਕੇ ਇੱਕ ਵੱਡੀ ਸਖਤ ਟਿੱਪਣੀ ਕੀਤੀ ਆ ਕਿ ਜੇਕਰ ਅਮਰੀਕਾ ਜੀ ਟਵੰਟੀ ਦੇ ਵਿੱਚ ਨਹੀਂ ਵੀ ਆਉਂਦਾ ਤਾਂ ਵੀ ਦੁਨੀਆ ਚੱਲ ਸਕਦੀ ਆ। ਇਹ ਤੋਂ ਵੱਧ ਉਹਨਾਂ ਨੇ ਜਾ ਕੇ ਕਿਹਾ ਕਿ ਇਹ ਜੋ ਮੁਲਕ ਜੀ ਟਵੰਟੀ ਦੇ ਵਿੱਚ ਇਕੱਠੇ ਹੋਏ ਸੀਗੇ ਇਹ ਦੁਨੀਆ ਦੇ ਦੋ ਤਿਹਾਈ ਮੁਲਕ ਨੇ, ਜਿਹੜੇ ਕਿ ਦੋ ਤਿਹਾਈ ਦੁਨੀਆ ਦੀ ਆਬਾਦੀ ਦਾ ਜਿਹੜਾ ਨੁਮਾਇੰਦਗੀ ਕਰਦੇ ਆ ਤੇ ਜਿਹੜੀ ਗਲੋਬਲ ਜੀ ਡੀ ਪੀ ਆ, ਕੁੱਲ ਆਰਥਿਕਤਾ ਹੈਗੀ ਦੁਨੀਆ ਦੀ, ਉਹਦਾ ਇਹ ਦੋ ਤਿਹਾਈ ਹਿੱਸਾ ਆ ਅਤੇ ਇਸ ਦੇ ਨਾਲ ਹੀ ਜਿਹੜੀ ਦੁਨੀਆ ਦੇ ਵਿੱਚ ਕੁੱਲ ਟ੍ਰੇਡ ਹੁੰਦਾ, ਬਿਜ਼ਨਸ ਹੁੰਦਾ ਆ, ਉਹਦਾ ਇਹ ਪਝੱਤਰ ਫੀਸਦੀ ਆ। ਸੋ ਇਸ ਕਰਕੇ ਅਮਰੀਕਾ ਜੇਕਰ ਨਹੀਂ ਵੀ ਆਉਂਦਾ ਤਾਂ ਤਾਂ ਵੀ ਆਪਸ ਵਿੱਚ ਵਪਾਰ ਕਰਕੇ ਅੱਗੇ ਵਧਿਆ ਜਾ ਸਕਦਾ ਆ। ਤੇ ਉਹਨਾਂ ਨੇ ਇਹ ਵੀ ਆਖਿਆ ਕਿ ਜਿਹੜਾ ਗਲੋਬਲ ਇਕੋਨਮੀ ਦਾ ਧੁਰਾ ਆ, ਸੈਂਟਰ ਆਫ ਗ੍ਰੈਵਿਟੀ ਆ, ਉਹ ਹੁਣ ਸ਼ਿਫਟ ਹੋ ਰਹੀ ਆ। ਸੋ ਮਤਲਬ ਕਿ ਅਮਰੀਕਾ ਤੋਂ ਬਦਲ ਕੇ ਗੱਲ ਜਿਹੜੀ ਆ ਉਹ ਹੋਰ ਮੁਲਕਾਂ ਵੱਲ ਜਾ ਰਹੀ ਆ। ਸੋ ਇੱਕ ਤਰੀਕੇ ਦੇ ਨਾਲ ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਅਮਰੀਕਾ ਤੋਂ ਬਿਨਾਂ ਵੀ ਜਿਹੜਾ ਆ ਵਪਾਰ ਹੋਰ ਮੁਲਕਾਂ ਨਾਲ ਕਰ ਸਕਦੇ ਹਾਂ, ਹੋਰ ਮੰਡੀਆਂ ਦੇ ਨਾਲ ਕਰ ਸਕਦੇ ਹਾਂ ਤੇ ਉਹ ਤੋਂ ਬਿਨਾਂ ਵੀ ਚੱਲ ਸਕਦੇ ਹਾਂ। ਸੋ ਜਦੋਂ ਤੋਂ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਆ, ਆਪਾਂ ਦੇਖ ਸਕਦੇ ਹਾਂ ਕਿ ਉਹਨਾਂ ਨੇ ਅਮਰੀਕਾ ਦੇ ਨਾਲ ਬਹੁਤਾ ਕੋਈ ਲਿਫ ਕੇ ਸਮਝੌਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਬਦਲ ਕੇ ਹੋਰ ਦੁਨੀਆ ਵੱਲ ਨੂੰ ਕਾਫੀ ਵਧੇ ਆ, ਚਾਹੇ ਉਹ ਸਾਊਥ ਏਸ਼ੀਅਨ ਕੰਟਰੀਜ਼ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ ਆ ਅਤੇ ਇੰਗਲੈਂਡ ਦੀ ਨੀਤੀ ਦੇ ਉੱਤੇ ਚੱਲਣ ਲੱਗੇ ਆ। ਕਿਸੇ ਵੇਲੇ ਜਿਹੜੀਆਂ ਫਾਈਵ ਆਈਜ਼ ਕੰਟਰੀਆਂ ਸੀਗੀਆਂ, ਇਹ ਆਪਸ ਵਿੱਚ ਬਹੁਤ ਰਲ ਕੇ ਚੱਲਦੀਆਂ ਸੀਗੀਆਂ, ਪਰ ਜਦੋਂ ਤੋਂ ਟੈਰਿਫ ਵਗੈਰਾ ਲੱਗਣੇ ਸ਼ੁਰੂ ਆ, ਅਮਰੀਕਾ ਇਹ ਤੋਂ ਪਾਸੇ ਹੋਇਆ ਤੇ ਜਿਹੜੇ ਬਾਕੀ ਚਾਰ ਬਚੇ ਆ ਉਹ ਬਾਕੀ ਹੋਰ ਦੁਨੀਆ ਦੇ ਨਾਲ ਸਮਝੌਤਾ ਕਰਕੇ ਇੱਕ ਵੱਖਰੀ ਮੰਡੀ ਖੜ੍ਹੀ ਕਰਨਾ ਚਾਹੁੰਦੇ ਆ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਲੱਗ ਰਿਹਾ ਆ ਕਿ ਅਮਰੀਕਾ ਤੋਂ ਪਰੇ ਹੋ ਕੇ ਸਾਨੂੰ ਚੱਲਣ ਦੇ ਵਿੱਚ ਫਾਇਦਾ ਆ। ਸੋ ਕੁੱਲ ਮਿਲਾ ਕੇ ਗਲੋਬਲ ਪੱਧਰ ਦੇ ਉੱਤੇ ਧੜੇਬੰਦੀਆਂ, ਭਾਈਵਾਲੀਆਂ ਜਿਹੜੀਆਂ ਉਹ ਬਦਲ ਰਹੀਆਂ ਨੇ ਜੀ। ਇਸ ਦੇ ਨਾਲ ਹੀ ਆਪਾਂ ਓਟਵਾ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਜੋ ਹੋਇਆ ਉਹਦੀ ਗੱਲ ਕਰੀਏ। ਇਹ ਕੱਲ੍ਹ ਕਰਵਾਇਆ ਗਿਆ। ਸਿੱਖਸ ਫਾਰ ਜਸਟਿਸ ਵੱਲੋਂ ਦੁਨੀਆ ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਖਾਲਿਸਤਾਨ ਰਾਏਸ਼ੁਮਾਰੀ ਜਿਹੜੀ ਆ ਕਰਵਾਈ ਜਾਂਦੀ ਹੈ। ਹਾਲਾਂਕਿ ਓਟਵਾ ਦੇ ਵਿੱਚ ਠੰਡ ਦਾ ਮਾਹੌਲ ਸੀਗਾ, ਸਨੋ ਪੈ ਰਹੀ ਸੀਗੀ, ਵਿੰਟਰ ਸਨੋ ਨਾਲ ਪੈ ਰਹੀ ਸੀਗੀ ਤੇ ਪਰ ਫਿਰ ਵੀ ਅੰਟਾਰੀਓ ਤੇ ਕੁਬੈਕ ਦੇ ਅੱਡ ਅੱਡ ਥਾਵਾਂ ਤੋਂ, ਸ਼ਹਿਰਾਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਮੌਕੇ VOTING ਕਰਨ ਲਈ ਹਾਜ਼ਰ ਹੋਏ। ਸਿੱਖਸ ਫਾਰ ਜਸਟਿਸ ਵੱਲੋਂ ਦਿੱਤੀ ਸੂਚਨਾ ਦੇ ਮੁਤਾਬਕ ਤਰਵੰਜਾ ਹਜ਼ਾਰ ਦੇ ਕਰੀਬ ਲੋਕ ਇਸ ਰਾਏਸ਼ੁਮਾਰੀ ਦੇ ਵਿੱਚ ਭਾਗ ਲੈਣ ਲਈ ਪਹੁੰਚੇ ਆ। ਤੇ ਹਾਲਾਂਕਿ ਓਟਵਾ ਖੇਤਰ ਦੇ ਵਿੱਚ ਏਡੀ ਵੱਡੀ ਗਿਣਤੀ 'ਚ Punjabi ਜਾਂ ਸਿੱਖ ਨਹੀਂ ਰਹਿੰਦੇ, ਪਰ ਅੰਟਾਰੀਓ ਅਤੇ ਕੁਬੈਕ ਦੇ ਅੱਡ ਅੱਡ ਸ਼ਹਿਰਾਂ ਤੋਂ ਲੋਕ ਪਹੁੰਚੇ ਹੋਏ ਸਨ। ਅੰਟਾਰੀਓ ਦੇ ਵਿੱਚ ਬੇਸ਼ੱਕ ਰਾਏਸ਼ੁਮਾਰੀ ਹੋ ਚੁੱਕੀ ਹੈ, ਪਰ ਫਿਰ ਵੀ ਬਹੁਤ ਸਾਰੇ ਲੋਕ ਵੋਟਾਂ ਪਾਉਣ ਤੋਂ ਰਹਿ ਰਹੇ ਸੀਗੇ ਤੇ ਦੂਜੇ ਪਾਸੇ ਅੰਟਾਰੀਓ ਦੇ ਛੋਟੇ ਸ਼ਹਿਰ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਲੋਕ ਜਿਹੜੇ ਆ ਰਹਿੰਦੇ ਸੀਗੇ। ਇਸੇ ਤਰੀਕੇ ਕੁਬੈਕ ਦੇ ਵਿੱਚ, ਮੌਂਟਰੀਅਲ ਅਤੇ ਕੁਬੈਕ ਦੇ ਵਿੱਚ ਬਹੁਤ ਸਾਰੇ ਸਿੱਖ ਵੋਟਾਂ ਪਾਉਣਾ ਚਾਹੁੰਦੇ ਸਨ, ਪਰ ਉੱਥੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸੀ। ਸੋ ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਓਟਵਾ ਵੋਟਾਂ ਪਾਉਣ ਪਹੁੰਚੇ ਆ। ਸੋ ਉਹਨਾਂ ਨੇ ਦੱਸਿਆ ਕਿ ਬੇਸ਼ੱਕ ਮੌਸਮ ਬੜਾ ਖਰਾਬ ਸੀ, ਪਰ ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ ਲੰਬੀਆਂ ਲਾਈਨਾਂ 'ਚ ਖੜ੍ਹ ਕੇ ਵੋਟਾਂ ਪਾਈਆਂ। ਹੁਣ ਜਿਹੜੀ ਅਗਲੀ ਰਾਏਸ਼ੁਮਾਰੀ ਆ ਉਹ ਅਮਰੀਕਾ ਦੇ ਵਿੱਚ ਹੋਣੀ ਆ ਬਾਈ ਮਾਰਚ ਵੀਹ ਸੌ ਛੱਬੀ ਨੂੰ। ਸਿਆਟਲ ਵਾਸ਼ਿੰਗਟਨ ਦਾ ਸ਼ਹਿਰ ਹੈਗਾ ਜੀ ਤੇ ਵੈਨਕੂਵਰ ਤੋਂ ਬਹੁਤੀ ਦੂਰ ਨਹੀਂ ਆ, ਉੱਥੇ ਇਹ ਰਾਏਸ਼ੁਮਾਰੀ ਕਰਵਾਈ ਜਾਣੀ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਸਰੀ ਦੀ ਕਰੀਏ ਤਾਂ ਸਰੀ ਦੀ ਇੱਕ ਸੌ ਇੱਕੀ ਸਟਰੀਟ ਅਤੇ ਇੱਕ ਸੌ ਇੱਕ ਬੀ ਇਲਾਕੇ ਦੇ ਵਿੱਚ ਰਾਤ ਗੋਲੀਆਂ ਚੱਲੀਆਂ। ਤਕਰੀਬਨ ਨੌ ਕੁ ਵਜੇ ਦੇ ਕਰੀਬ ਗੋਲੀਆਂ ਇੱਕ ਘਰ ਤੇ ਨਿਸ਼ਾਨਾ ਬਣਾ ਕੇ ਮਾਰੀਆਂ ਗਈਆਂ। ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਇਸ ਵਿੱਚ ਇੱਕ ਔਰਤ ਜ਼ਖਮੀ ਹੋਈ ਹੈ। ਇਸ ਘਰ ਦੇ ਵਿੱਚ ਹੋਰ ਲੋਕ ਵੀ ਰਹਿੰਦੇ ਸੀਗੇ ਤੇ ਪਰ ਹਜੇ ਤੱਕ ਉਸ ਔਰਤ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਨਾ ਹੀ ਉਹਦੇ ਬਾਰੇ ਕੋਈ ਹੋਰ ਜਾਣਕਾਰੀ ਦਿੱਤੀ ਗਈ ਹੈ ਵੀ ਉਹ ਕਿਹੜੇ ਭਾਈਚਾਰੇ ਨਾਲ ਸੰਬੰਧਿਤ ਆ। ਤੇ ਇੰਨਾ ਜ਼ਰੂਰ ਦੱਸਿਆ ਗਿਆ ਕਿ ਉਹਦੀ ਹਾਲਤ ਖਤਰੇ ਤੋਂ ਬਾਹਰ ਆ ਤੇ ਉਹਨੂੰ ਬਚਾ ਲਿਆ ਗਿਆ ਆ। ਅਜੇ ਪੁਲਿਸ ਨੇ ਇਹ ਵੀ ਨਹੀਂ ਦੱਸਿਆ ਕਿ ਇਹ ਮਾਮਲਾ ਫਿਰੌਤੀ ਦੇ ਨਾਲ ਸੰਬੰਧਿਤ ਆ ਜਾਂ ਕੋਈ ਹੋਰ ਮਾਮਲਾ ਆ। ਸੋ ਕੁੱਲ ਮਿਲਾ ਕੇ ਉਹਨਾਂ ਨੇ ਇਹੀ ਕਿਹਾ ਵੀ ਅਜੇ ਜਾਂਚ ਜਾਰੀ ਹੈ ਅਤੇ ਜਿਹੜੀ ਔਰਤ ਦੇ ਗੋਲੀ ਲੱਗੀ ਆ ਉਹਨੂੰ ਬਚਾ ਲਿਆ ਗਿਆ ਆ ਅਤੇ ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਆਉਣ ਵਾਲੇ ਸਮੇਂ 'ਚ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬਰੈਂਪਟਨ ਦੀ। ਬਰੈਂਪਟਨ ਦੇ ਇੱਕ ਘਰ ਨੂੰ ਅੱਗ ਲੱਗ ਗਈ ਸੀ। ਰਾਤ ਨੂੰ ਸੁੱਤੇ ਪਏ ਕਈ ਘਰ ਦੇ ਜੀਅ ਜਿਹੜੇ ਨੇ ਉਹ ਝੁਲਸ ਗਏ ਸੀਗੇ ਤੇ ਹੁਣ ਜਿਹੜੀ ਜਾਣਕਾਰੀ ਬਾਹਰ ਆ ਰਹੀ ਹੈ, ਪਤਾ ਲੱਗਾ ਕਿ ਇਹ ਇੱਕ Punjabi ਸਿੱਖ ਪਰਿਵਾਰ ਸੀਗਾ ਜਿਹਦੇ ਪੰਜ ਜੀਆਂ ਦੀਆਂ ਮੌਤਾਂ ਹੋਈਆਂ, ਜਿਹਨਾਂ ਵਿੱਚ ਤਿੰਨ ਔਰਤਾਂ ਤੇ ਦੋ ਬੱਚੇ ਸ਼ਾਮਲ ਆ। ਮਰਨ ਵਾਲਿਆਂ ਦੇ ਵਿੱਚ ਇੱਕ ਅਣਜੰਮਿਆ ਬੱਚਾ ਵੀ ਸ਼ਾਮਲ ਆ, ਜਿਹਦੀ ਕਿ ਮਾਂ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਘਰ ਚੋਂ ਬਾਹਰ ਛਾਲ ਮਾਰੀ, ਉਹ ਬਚ ਗਈ, ਪਰ ਜਿਹੜਾ ਬੱਚਾ ਸੀਗਾ ਪੇਟ ਦੇ ਵਿੱਚ ਉਹਦੀ ਮੌਤ ਹੋ ਗਈ ਆ। ਜਗਰਾਜ ਸਿੰਘ ਜਿਹੜੇ ਕਿ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਏ ਹੋਏ ਸੀ, ਉਹਨਾਂ ਨੇ ਇਹ ਘਰ ਕਿਰਾਏ ਦੇ ਉੱਤੇ ਲਿਆ ਹੋਇਆ ਸੀ। ਸੋ ਉਹਨਾਂ ਦੀ ਪਤਨੀ ਅਰਸ਼ਵੀਰ ਕੌਰ ਨੇ ਜਦੋਂ ਆਪਣੇ ਆਪ ਨੂੰ ਬਚਾਉਣ ਲਈ ਘਰ ਦੀ ਖਿੜਕੀ ਵਿੱਚੋਂ ਛਾਲ ਮਾਰੀ ਆ ਤਾਂ ਉਹ ਖੁਦ ਜ਼ਖਮੀ ਹੋ ਗਈ, ਪਰ ਕਿਉਂਕਿ ਉਹ ਗਰਭਵਤੀ ਸੀ, ਉਹਦਾ ਬੱਚਾ ਚੜ੍ਹਾਈ ਕਰ ਗਿਆ ਜੀ। ਸੋ ਕੁੱਲ ਇਸ ਘਰ ਦੇ ਵਿੱਚ ਬਾਰਾਂ ਜਾਣੇ ਰਹਿ ਰਹੇ ਸੀ। ਦਸ ਜਣਿਆਂ ਦਾ ਇੱਕ ਵੱਡਾ ਟੱਬਰ, ਜਿਵੇਂ ਆਪਣੇ Punjabi ਪਰਿਵਾਰਾਂ 'ਚ ਹੈ ਹੀ ਆ ਕਿ ਇਕੱਠੇ ਹੋ ਕੇ ਰਹਿੰਦੇ ਆ, ਤੇ ਦੋ ਜਣੇ ਕਿਰਾਏ ਦੇ ਉੱਤੇ ਰਹਿ ਰਹੇ ਸੀਗੇ ਤੇ ਬਹੁਤ ਵੱਡਾ ਪਰਿਵਾਰ ਦਾ ਨੁਕਸਾਨ ਹੋਇਆ ਆ। ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਆ ਉਹ ਇਹ ਕਿ ਜੁਗਰਾਜ ਸਿੰਘ, ਉਹਨਾਂ ਦੀ ਜਿਹੜੀ ਆ ਪਤਨੀ ਅਤੇ ਇੱਕ ਪੰਜ ਸਾਲ ਦਾ ਬੱਚਾ ਇਸ ਅੱਗ ਦੇ ਵਿੱਚ ਬਚ ਗਏ ਆ, ਜਦੋਂ ਕਿ ਇੱਕ ਅਣਜੰਮੇ ਬੱਚੇ ਦੀ ਮੌਤ ਹੋਈ ਆ। ਸੋ ਪੰਜ ਛੇ ਸਾਲ ਪਹਿਲਾਂ ਹੀ ਇਹ ਪਰਿਵਾਰ Canada ਪਹੁੰਚਾ ਸੀਗਾ। ਇਹ ਘਰ ਉਹਨਾਂ ਨੇ ਕਿਰਾਏ ਦੇ ਉੱਤੇ ਲਿਆ ਹੋਇਆ ਸੀਗਾ। ਸੋ ਜਗਰਾਜ ਸਿੰਘ ਦੇ ਨਾਲ ਉਹਨਾਂ ਦਾ ਸਾਲਾ, ਉਹਨਾਂ ਦਾ ਪਰਿਵਾਰ ਅੰਮ੍ਰਿਤਪਾਲ ਸਿੰਘ, ਉਹ ਵੀ ਰਹਿ ਰਹੇ ਸੀਗੇ। ਸੋ ਅੰਮ੍ਰਿਤਪਾਲ ਸਿੰਘ ਬਾਰੇ ਨਜ਼ਦੀਕੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਉਹ ਸਖਤ ਹਾਲਤ ਦੇ ਵਿੱਚ, ਜ਼ਖਮੀ ਹਾਲਤ ਵਿੱਚ ਹਸਪਤਾਲ 'ਚ ਦਾਖਲ ਆ, ਜਿੱਥੇ ਉਹਦੇ ਸੱਟਾਂ ਸਰੀਰ ਦੇ ਉੱਤੇ ਨੇ, ਮਾਨਸਿਕ ਸੱਟ ਜਿਹੜੀ ਆ ਬਹੁਤ ਗਹਿਰੀ ਹੈਗੀ ਆ। ਇਹ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਨਵਰੀ ਦੇ ਵਿੱਚ ਵਾਪਸ ਪਿੰਡ ਮੂਵ ਹੋ ਜਾਣਾ ਸੀਗਾ। ਜਗਰਾਜ ਸਿੰਘ ਨੇ ਵੀ ਘਰ ਮੁੱਲ ਲਿਆ ਹੋਇਆ ਸੀ, ਉਹਨਾਂ ਨੇ ਵੀ ਜਲਦੀ ਮੂਵ ਹੋ ਜਾਣਾ ਸੀਗਾ, ਪਰ ਸ਼ਾਇਦ ਕੁਦਰਤ ਨੂੰ, ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੋ ਮਰਨ ਵਾਲਿਆਂ ਵਿੱਚ ਜਗਰਾਜ ਸਿੰਘ ਦਾ ਸਹੁਰਾ ਪਰਿਵਾਰ, ਯਾਨੀ ਕਿ ਅੰਮ੍ਰਿਤਪਾਲ ਸਿੰਘ ਦੀ ਮਾਂ, ਉਹਦੀ ਘਰ ਵਾਲੀ ਅਤੇ ਦੋ ਸਾਲ ਦਾ ਬੱਚਾ ਜਿਹੜਾ ਆ ਉਹ ਸਵਰਗਵਾਸ ਹੋਇਆ। ਇੱਕ ਰਿਸ਼ਤੇਦਾਰੀ ਵਿੱਚੋਂ ਲੜਕੀ ਨਾਲ ਰਹਿੰਦੀ ਸੀ, ਉਹਦੀ ਵੀ ਮੌਤ ਹੋ ਗਈ ਆ। ਸੋ ਕੁੱਲ ਮਿਲਾ ਕੇ ਇਹ ਇੱਕ ਬੜੀ ਹੀ ਸੋਗਮਈ ਖਬਰ ਆ, ਜਿਹਨੇ ਕਿ ਸਿਰਫ ਇਸ ਪਰਿਵਾਰ ਨੂੰ ਹੀ ਨਹੀਂ ਬਲਕਿ ਸਮੁੱਚੇ ਕੈਨੇਡੀਅਨ Punjabi ਭਾਈਚਾਰੇ ਨੂੰ ਝੰਜੋੜਿਆ ਆ। ਸੋ ਰਾਤ ਨੂੰ ਲੱਗੀ ਹੋਈ ਇਹ ਅੱਗ ਇੰਨੀ ਖਤਰਨਾਕ ਹੋਈ, ਇੰਨੀ ਵਧੀ ਕਿ ਇਹਦੇ ਵਿੱਚੋਂ ਬਾਹਰ ਨਿਕਲਣ ਦਾ ਵੀ ਮੌਕਾ ਜਿਹੜਾ ਉਹ ਨਹੀਂ ਮਿਲਿਆ। ਤੋ ਇਸ ਅੱਗ ਤੋਂ ਬਾਅਦ, ਇਸ ਨੁਕਸਾਨ ਤੋਂ ਬਾਅਦ ਇੱਕ ਜਿਹੜਾ ਇਹ ਗੱਲ ਚਰਚਾ ਚੱਲੀ ਹੈ ਕਿ ਜਿਹੜਾ ਸੇਫਟੀ ਸਿਸਟਮ ਕਿਵੇਂ ਵਧੀਆ ਰੱਖਿਆ ਜਾਵੇ, ਘਰ ਬਣਾਉਣ ਵੇਲੇ, ਘਰ ਨੂੰ ਤਿਆਰ ਕਰਨ ਵੇਲੇ ਹੋਰ ਅਜਿਹੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਿਆ ਜਾਵੇ ਤਾਂ ਕਿ ਐਮਰਜੈਂਸੀ ਦੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ, ਕਿਸੇ ਨਾ ਕਿਸੇ ਪਾਸੇ ਨਿਕਲਿਆ ਜਾ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬਾਲੀਵੁੱਡ ਦੇ ਪ੍ਰਸਿੱਧ ਅਦਾਕਾਰ ਧਰਮਿੰਦਰ ਹੋਣਾ ਦੀ, ਜਿਨ੍ਹਾਂ ਦੀ ਕਿ ਮੌਤ ਬਾਰੇ ਕੁਝ ਦਿਨ ਪਹਿਲਾਂ ਅਫਵਾਹਾਂ ਬਹੁਤ ਚੱਲੀਆਂ ਸੀ, ਪਰਿਵਾਰ ਨੇ ਨਾਰਾਜ਼ਗੀ ਬਹੁਤ ਜ਼ਾਹਰ ਕੀਤੀ ਸੀਗੀ, ਪਰ ਅੱਜ ਖਬਰਾਂ ਜਿਹੜੀਆਂ ਉਹ ਆ ਗਈਆਂ ਕਿ ਉਹਨਾਂ ਦੀ ਮੌਤ ਹੋ ਚੁੱਕੀ ਆ। ਇੰਜ ਪ੍ਰਤੀਤ ਹੁੰਦਾ ਕਿ ਜਦੋਂ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਗਈ ਆ ਤਾਂ ਉਹ ਇਹੀ ਕਹਿ ਕੇ ਦਿੱਤੀ ਗਈ ਆ ਕਿ ਉਹਨਾਂ ਦਾ ਬਚਣਾ ਜਿਹੜਾ ਉਹ ਬਹੁਤਾ ਮੁਸ਼ਕਲ ਨਹੀਂ, ਘਰ ਲਿਜਾ ਕੇ ਸੇਵਾ ਕੀਤੀ ਜਾਵੇ। ਤੇ ਹੁਣ ਜਦੋਂ ਉਹਨਾਂ ਦੀ ਮੌਤ ਹੋਈ ਆ, ਪਰਿਵਾਰ ਵੱਲੋਂ ਬਹੁਤ ਹੀ ਪ੍ਰਾਈਵੇਸੀ ਰੱਖੀ ਗਈ ਆ, ਮੀਡੀਆ ਨੂੰ ਲਾਗੇ ਨਹੀਂ ਫਟਕਣ ਦਿੱਤਾ ਗਿਆ, ਕਿਉਂਕਿ ਪਰਿਵਾਰ ਕਾਫੀ ਨਿਰਾਸ਼ ਹੈਗਾ ਕਿ ਮੀਡੀਆ ਨੇ ਬਹੁਤ ਹੀ ਹੋਛੇ ਚੱਲ ਕੇ ਪਹਿਲਾਂ ਪਰਿਵਾਰ ਨੂੰ ਦੁਖੀ ਕੀਤਾ। ਸੋ ਧਰਮਿੰਦਰ ਹੁਣਾਂ ਦੀ ਉਮਰ ਉਣਾਨਵੇਂ ਸਾਲ, ਯਾਨੀ ਕਿ ਨੱਬੇ ਸਾਲ ਦੇ ਉਹਨਾਂ ਨੇ ਅਗਲੇ ਸਾਲ ਹੋ ਜਾਣਾ ਸੀਗਾ। ਤੇ ਇਸ ਦੌਰਾਨ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਹਿੰਦੀ ਤੋਂ ਇਲਾਵਾ Punjabi ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਤੇ ਬਹੁਤ ਸਾਰੇ ਲੋਕ ਉਹਨਾਂ ਦੇ ਚਹੇਤੇ ਸੀ ਅਤੇ ਹਨ। ਸੋ ਬਹੁਤ ਸਾਰੇ ਉਹਨਾਂ ਦੇ ਫੈਨ ਜਿਹੜੇ ਨੇ ਅੱਜ ਕਾਫੀ ਉਹ ਨਿਰਾਸ਼ ਨੇ ਕਿ ਉਹਨਾਂ ਦਾ ਇੱਕ ਜਿਹੜਾ ਪਸੰਦੀਦਾ ਅਦਾਕਾਰ, ਕਲਾਕਾਰ ਇਸ ਦੁਨੀਆ ਦੇ ਵਿੱਚ ਚੜ੍ਹਾਈ ਕਰ ਗਿਆ। ਸੋ ਜੇਕਰ ਗੱਲਬਾਤ ਕਰੀਏ ਧਰਮਿੰਦਰ ਦੇ ਸੰਪੂਰਨ ਜੀਵਨ ਦੀ, ਤੇ ਉਹਨਾਂ ਦਾ ਜੀਵਨ ਦੋ ਤਰ੍ਹਾਂ ਦਾ ਸੀਗਾ। ਇੱਕ ਤਾਂ ਉਹ ਜਿਹੜਾ ਕਿ ਫਿਲਮੀ ਅਦਾਕਾਰ ਸੀਗੇ, ਕਲਾਕਾਰ ਸੀਗੇ, ਪਰ ਨਾਲ ਦੀ ਨਾਲ ਉਹਨਾਂ ਨੇ ਸਿਆਸਤ ਦੇ ਵਿੱਚ ਵੀ ਪੈਰ ਜਮਾਏ, ਇੱਕ ਖਾਸ ਧੜੇ ਦੇ ਨਾਲ ਜੁੜੇ, BJP ਦੇ ਨਾਲ, ਆਰ ਐਸ ਐਸ ਦੇ ਨਾਲ। ਇਸ ਕਰਕੇ ਬਹੁਤੇ ਲੋਕ ਜਿਹੜੇ ਉਹਨਾਂ ਨੂੰ ਪਹਿਲਾਂ ਪਸੰਦ ਕਰਦੇ ਸਨ, ਬਾਅਦ ਦੇ ਵਿੱਚ ਪਸੰਦ ਕਰਨੋਂ ਹਟ ਗਏ। ਸੋ ਮਤਲਬ ਜਿਹੜੀ ਉਹਨਾਂ ਦੀ ਫੈਨ ਫੋਲੋਇੰਗ ਸੀਗੀ ਉਹ ਵੀ ਉਹਨਾਂ ਦੀ ਰਾਜਸੀ ਇੱਛਾ ਦੇ ਕਾਰਨ ਵੰਡ ਚੁੱਕੀ ਸੀਗੀ। ਧਰਮਿੰਦਰ ਜਿਹੜੇ ਆ ਉਹ Punjabi ਦੇ ਨਾਲ, Punjab ਦੇ ਨਾਲ ਕਾਫੀ ਪਿਆਰ ਕਰਦੇ ਸਨ, ਬੜੀਆਂ ਖੁੱਲ੍ਹ ਕੇ ਇਸ ਬਾਰੇ ਗੱਲਾਂ ਬਾਤਾਂ ਕਰਦੇ ਰਹਿੰਦੇ ਸਨ। ਪਰ ਜੇਕਰ ਵੈਸੇ ਆਪਾਂ ਦੇਖੀ ਜਾਵੇ Punjab ਦੀਆਂ ਗੱਲਾਂ, Punjab ਦੀਆਂ ਮੰਗਾਂ ਬਾਰੇ ਉਹਨਾਂ ਨੇ ਸਿਆਸਤ ਦੇ ਵਿੱਚ ਹੁੰਦਿਆਂ ਹੋਇਆਂ ਵੀ ਕਦੀ ਗੱਲ ਨਹੀਂ ਕੀਤੀ। ਉਲਟਾ ਉਹ BJP ਅਤੇ ਆਰ ਐਸ ਐਸ ਦੇ ਨਾਲ ਚੱਲਦੇ ਰਹੇ ਆ ਤੇ ਲੋਕ ਇਸ ਗੱਲ ਦਾ ਵੀ ਗਿਲਾ ਕਰਦੇ ਆ ਕਿ ਜਦੋਂ ਕਿਸਾਨ ਮੋਰਚਾ ਲੱਗਿਆ ਉਦੋਂ ਵੀ ਇਸ ਪਰਿਵਾਰ ਨੇ ਕਿਸਾਨ ਮੋਰਚੇ ਦੇ ਬਾਰੇ ਕੋਈ ਹਾਂ ਪੱਕੀ ਗੱਲ ਨਹੀਂ ਕੀਤੀ। ਹਾਂ, BJP ਦੇ ਨਾਲ, ਆਰ ਐਸ ਐਸ ਦੇ ਨਾਲ ਆਪਣੀ ਯਾਰੀ ਜ਼ਰੂਰ ਨਿਭਾਉਂਦੇ ਰਹੇ ਆ। ਅਸਲ ਦੇ ਵਿੱਚ ਧਰਮਿੰਦਰ ਹੁਣਾਂ ਦਾ ਪਰਿਵਾਰ ਜਿਹੜਾ ਆ ਮੁੱਢ ਤੋਂ ਆਰੀਆ ਸਮਾਜੀ ਸੀ। ਉੱਨੀ ਸੌਵਿਆਂ ਦੇ ਸ਼ੁਰੂਆਤ ਦੇ ਵਿੱਚ ਆਰੀਆ ਸਮਾਜ ਮੁਹਿੰਮ Punjab ਦੇ ਵਿੱਚ ਪੂਰੀ ਤਰ੍ਹਾਂ ਪ੍ਰਫੁੱਲਤ ਸੀਗੀ। ਦੋਹਾਂ Punjab ਆਂ ਦੀ ਵੰਡ ਦੇ ਵਿੱਚ ਕਾਫੀ ਇਹਨਾਂ ਦਾ ਰੋਲ ਸੀਗਾ ਤੇ ਉਸ ਵੇਲੇ ਜਿਹੜੀ ਜ਼ਹਿਰ ਉਗਲੀ ਜਾਂਦੀ ਸੀ ਆਰੀਆ ਸਮਾਜ ਵੱਲੋਂ, ਉਹ ਖੁੱਲ੍ਹ ਕੇ ਸਿੱਖਾਂ ਖਿਲਾਫ ਅਤੇ ਸਿੱਖੀ ਸਿਧਾਂਤਾਂ ਦੇ ਖਿਲਾਫ ਸੀ। ਉਸ ਵੇਲੇ ਦੇ ਸਿੱਖ ਵਿਦਵਾਨਾਂ ਗਿਆਨੀ ਦਿੱਤ ਸਿੰਘ ਹੁਣੀ, ਭਾਈ ਕਾਹਨ ਸਿੰਘ ਨਾਭਾ ਹੁਣਾਂ ਨੇ ਇਹਦੇ ਬੜੇ ਜਵਾਬ ਦਿੱਤੇ ਆ। ਇਹਦੇ ਵਿੱਚੋਂ ਆਰੀਆ ਸਮਾਜੀਆਂ ਦੇ ਵਿੱਚੋਂ ਹੀ ਵਿਰੋਧ ਵਿੱਚ ਕਿਤਾਬ ਜਿਹੜੀ ਆ ਹਮ ਹਿੰਦੂ ਨਹੀਂ ਉਹ ਨਿਕਲੀ ਆ। ਤੇ ਆਰੀਆ ਸਮਾਜ ਲਗਭਗ ਉਸ ਵੇਲੇ ਉਹ ਕੰਮ ਕਰਦੀ ਸੀ ਜਿਹੜਾ ਅੱਜ ਆਰ ਐਸ ਐਸ ਕਰ ਰਹੀ ਆ। ਸੋ ਸਿੱਖੀ ਦੇ ਮੂਲ ਸਿਧਾਂਤਾਂ ਨੂੰ ਜਿਹੜਾ ਮਲੀਆਮੇਟ ਕਰਨ ਦੇ ਵਾਸਤੇ ਇਹਨਾਂ ਨੇ ਬਹੁਤ ਸਾਰਾ ਭੰਡੀ ਪ੍ਰਚਾਰ ਉਸ ਵੇਲੇ ਕੀਤਾ, ਜਿਹਦੇ ਵਿੱਚ ਆ ਕੇ ਕਈ ਸਿੱਖ ਪਰਿਵਾਰ ਵੀ ਉਸ ਵੇਲੇ ਫਿਰ ਉਹਨਾਂ ਦੇ ਨਾਲ ਰਲ ਗਏ ਅਤੇ ਉਹੋ ਜਿਹੇ ਜਿਹੜੇ ਆ ਹੋ ਗਏ ਆ। ਸੋ ਧਰਮਿੰਦਰ ਦੇ ਜੇਕਰ ਪਰਿਵਾਰਕ ਜੀਵਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਦੋ ਵਿਆਹ ਸਨ, ਇੱਕ ਬੀਬੀ ਪ੍ਰਕਾਸ਼ ਕੌਰ ਦੇ ਨਾਲ ਤੇ ਦੂਜਾ ਫਿਲਮੀ ਅਦਾਕਾਰਾ ਹੇਮਾ ਮਾਲਿਨੀ ਦੇ ਨਾਲ। ਤੇ ਹੇਮਾ ਮਾਲਿਨੀ ਦਾ ਵਿਆਹ ਕਰਾਉਣ ਲਈ ਕਾਨੂੰਨੀ ਤੌਰ ਤੇ ਉੱਤੇ ਉਹਨਾਂ ਨੇ ਧਰਮ ਤਬਦੀਲ ਕਰ ਲਿਆ ਸੀ। ਉੱਨੀ ਸੌ ਉਨਾਸੀ ਦੇ ਵਿੱਚ ਉਹਨਾਂ ਨੇ ਮੁਸਲਿਮ ਧਰਮ ਅਪਣਾ ਲਿਆ ਸੀਗਾ ਤੇ ਪਰ ਜਦੋਂ ਉਹਨਾਂ ਦਾ ਹੁਣ ਸੰਸਕਾਰ ਹੋਇਆ, ਉਹ ਮੁਸਲਮਾਨ ਰਸਮਾਂ ਦੇ ਨਾਲ ਨਹੀਂ ਹੋਇਆ, ਉਹਨਾਂ ਨੂੰ ਦਫਨਾਇਆ ਨਹੀਂ ਗਿਆ ਬਲਕਿ ਉਹਨਾਂ ਦਾ ਸੰਸਕਾਰ ਕੀਤਾ ਗਿਆ ਆ। ਸੋ ਧਰਮਿੰਦਰ ਸਾਡੇ ਵਿਚਕਾਰ ਨਹੀਂ ਰਹੇ, ਉਹਨਾਂ ਦੇ ਬਹੁਤ ਸਾਰੇ ਚਹੇਤੇ ਜਿਹੜੇ ਉਹਨਾਂ ਨੂੰ ਯਾਦ ਕਰਦੇ ਰਹਿਣਗੇ। ਪਰ ਜਿਵੇਂ ਮੈਂ ਕਿਹਾ ਕਿ ਉਹ ਇਕੱਲੇ ਅਦਾਕਾਰ ਨਹੀਂ ਸੀ, ਇਕੱਲੇ ਕਲਾਕਾਰ ਨਹੀਂ ਸੀ, ਸੰਪੂਰਨ ਰੂਪ ਦੇ ਵਿੱਚ ਦੇਖਿਆ ਜਾਵੇ ਤਾਂ ਉਹ ਇੱਕ ਪਰਿਵਾਰਕ ਇਨਸਾਨ ਸੀ, ਇੱਕ ਰਾਜਸੀ ਵਿਅਕਤੀ ਸੀ। ਇਸ ਕਰਕੇ ਜਿਹੜੇ ਲੋਕ ਉਹਨੂੰ ਅੱਡ ਅੱਡ ਤਰੀਕੇ ਦੇ ਨਾਲ ਦੇਖ ਰਹੇ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਦੇ ਵਿੱਚ ਜਲੰਧਰ 'ਚ ਵਾਪਰੇ ਬਲਾਤਕਾਰ ਕਾਂਡ ਦੀ, ਜਿਹਨੇ ਕਿ ਕਾਫੀ ਲੋਕਾਂ ਨੂੰ ਪਰੇਸ਼ਾਨ ਕੀਤਾ ਆ। Punjab ਦੇ ਵਿੱਚ ਅਜਿਹੀਆਂ ਘਟਨਾਵਾਂ ਬਹੁਤ ਘੱਟ ਹੁੰਦੀਆਂ ਆ, ਖਾਸ ਕਰਕੇ ਜਦੋਂ ਦੋਸ਼ੀ ਜਿਹੜਾ ਆ ਉਹ ਸਿੱਖ ਭਾਈਚਾਰੇ ਵਿੱਚੋਂ ਹੋਵੇ ਤਾਂ ਫਿਰ ਬਹੁਤ ਸਾਰੇ ਲੋਕਾਂ ਦਾ ਗੁੱਸਾ ਹੋਣਾ ਜਿਹੜਾ ਆ ਉਹ ਜ਼ਰੂਰੀ ਹੋ ਜਾਂਦਾ, ਕਿਉਂਕਿ ਇਹੋ ਜਿਹੇ ਮਾਹੌਲ ਦੇ ਵਿੱਚ ਜੋ ਉੱਥੇ ਬਣਿਆ ਹੋਇਆ ਆ, ਘੱਟੋ ਘੱਟ ਸਿੱਖਾਂ ਤੋਂ ਬਿਲਕੁਲ ਇਹ ਆਸ ਨਹੀਂ ਕੀਤੀ ਜਾਂਦੀ ਕਿ ਉਹ ਅਜਿਹੇ ਕੁਕਰਮ ਜਿਹੜੇ ਆ ਕਰਨ। ਇੱਕ ਚੌਦਾਂ ਸਾਲਾਂ ਦੀ ਬੱਚੀ, ਉਸ ਨੂੰ ਇਸ ਬਲਾਤਕਾਰ ਦਾ ਸ਼ਿਕਾਰ ਬਣਾਇਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ ਤਾਂ ਕਿ ਸਬੂਤ ਮਿਟਾਏ ਜਾ ਸਕਣ। ਇਹ ਮਾਮਲਾ ਜਲੰਧਰ ਦੀ ਪਾਰਸ ਕਲੋਨੀ ਦਾ ਆ ਤੇ ਬੜੀ ਹੀ ਘਿਣਾਉਣੀ ਗੱਲ ਇਹ ਹੋਈ ਆ ਕਿ ਜਿਹੜੀ ਲੜਕੀ ਮਾਰੀ ਗਈ ਆ, ਜਿਹੜਾ ਕਥਿਤ ਦੋਸ਼ੀ ਆ ਉਹਦੀ ਬੇਟੀ ਦੀ ਹੀ ਸਹੇਲੀ ਸੀਗੀ। ਸੋ ਬੜੇ ਹੀ ਵਿਸ਼ਵਾਸ ਦੇ ਨਾਲ ਉਹ ਆਪਣੇ ਸਹੇਲੀ ਦੇ ਘਰ ਗਈ ਆ, ਪਰ ਉੱਥੇ ਉਹਨੂੰ ਪਤਾ ਨਹੀਂ ਸੀਗਾ ਕਿ ਉਹਦਾ ਵਾਹ ਜਿਹੜਾ ਇੱਕ ਵਹਿਸ਼ੀ ਭੇੜੀਏ ਦੇ ਨਾਲ ਪੈਣਾ ਅਤੇ ਇਹ ਉਸ ਦੀ ਜ਼ਿੰਦਗੀ ਦਾ ਜਿਹੜਾ ਉਹ ਆਖਰੀ ਦਿਨ ਹੋ ਜਾਣਾ ਆ। ਜਿੱਥੇ ਦੋਸ਼ੀ ਦੇ ਪ੍ਰਤੀ ਪਰਿਵਾਰ ਵਾਲੇ ਕਾਫੀ ਗੁੱਸਾ ਜ਼ਾਹਰ ਕਰ ਰਹੇ ਆ, ਉਹਨੂੰ ਕੁੱਟਿਆ ਵੀ ਆ, ਉੱਥੇ ਨਾਲ ਦੀ ਨਾਲ ਪੁਲਿਸ ਦੇ ਨਾਲ ਵੀ ਨਾਰਾਜ਼ਗੀ ਜ਼ਾਹਰ ਕਰ ਰਹੇ ਆ ਕਿ ਜੇਕਰ ਸਹੀ ਸਮੇਂ ਪੁਲਿਸ ਨੇ ਆਪਣੀ ਭੂਮਿਕਾ ਨਿਭਾਈ ਹੁੰਦੀ ਤਾਂ ਹੋ ਸਕਦਾ ਉਹਨਾਂ ਦੀ ਬੇਟੀ ਜਿਹੜੀ ਉਹ ਅੱਜ ਜਿਉਂਦੀ ਹੁੰਦੀ। ਹੋਇਆ ਇਸ ਤਰੀਕੇ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਗਿਆ ਕਿ ਬੱਚੀ ਜਿਹੜੀ ਆ ਲਾਪਤਾ ਹੋਣ ਵੇਲੇ ਆਖਰੀ ਵਾਰ ਹਰਮਿੰਦਰ ਸਿੰਘ ਉਰਫ ਰੈਂਪੀ, ਜਿਹੜਾ ਕਿ ਇੱਕ ਸਕੂਲ ਬੱਸ ਚਲਾਉਂਦਾ ਪੰਤਾਲੀ ਛਿਆਲੀ ਸਾਲ ਦਾ ਇੱਕ ਵਿਅਕਤੀ ਆ, ਵੀ ਉਹਦੇ ਘਰੇ ਵੜੀ ਆ। ਸੋ ਸ਼ੱਕ ਦੇ ਆਧਾਰ ਦੇ ਉੱਤੇ ਉਹਨਾਂ ਨੇ ਜਦੋਂ ਫਿਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਆ, ਪੁਲਿਸ ਇਸ ਵਿਅਕਤੀ ਦੇ ਘਰ ਗਈ ਆ, ਪਰ ਬਿਨਾਂ ਜਾਂਚ ਕੀਤਿਆਂ, ਬਿਨਾਂ ਪੁਣ ਛਾਣ ਕੀਤਿਆਂ ਵਾਪਸ ਆ ਗਈ ਆ। ਤੇ ਬਾਅਦ ਦੇ ਵਿੱਚ ਫਿਰ ਘਰਦਿਆਂ ਨੇ ਜਦੋਂ ਖੁਦ ਜਾ ਕੇ ਇਸ ਹਰਮਿੰਦਰ ਸਿੰਘ ਰੈਂਪੀ ਦੇ ਘਰ ਦੀ ਤਲਾਸ਼ੀ ਲਈ ਆ ਤਾਂ ਉੱਥੇ ਵਾਸ਼ਰੂਮ ਦੇ ਵਿੱਚੋਂ, ਗੁਸਲਖਾਨੇ ਵਿੱਚੋਂ ਬੇਟੀ ਦੀ ਲਾਸ਼ ਉਹਨਾਂ ਨੂੰ ਬਰਾਮਦ ਹੋਈ ਆ। ਸੋ ਪਰਿਵਾਰ ਦਾ ਦੋਸ਼ ਹੈ ਕਿ ਜੇਕਰ ਪੁਲਿਸ ਨੇ ਉਸ ਮੌਕੇ ਸਿਰ ਕਾਰਵਾਈ ਕੀਤੀ ਹੁੰਦੀ, ਸਾਰੇ ਘਰ ਦੀ ਤਲਾਸ਼ੀ ਲਈ ਹੁੰਦੀ, ਤਾਂ ਸ਼ਾਇਦ ਉਹਨਾਂ ਦੀ ਬੱਚੀ ਪਹਿਲਾਂ ਹੀ ਬਚਾਈ ਜਾ ਸਕਦੀ ਸੀ। ਸੋ ਰਮਿੰਦਰ ਸਿੰਘ ਰੈਂਪੀ ਉਮਰ ਪੰਤਾਲੀ ਛਿਆਲੀ ਸਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਸੁਭਾਅ ਦੇ ਨਾਲ ਉਹਦੇ ਤੇ ਹੁਣ ਕੇਸ ਜਿਹੜਾ ਆ ਉਹ ਚੱਲੂਗਾ। ਤੇ ਜਿਹੜੀ ਸਭ ਤੋਂ ਦੁਖੀ ਕਰਨ ਵਾਲੀ ਗੱਲ ਉਹ ਇਹ ਹੈ ਕਿ ਇੱਕ ਤਾਂ ਜਿਹੜੀ ਬੇਟੀ ਦੇ ਨਾਲ ਬਲਾਤਕਾਰ ਕੀਤਾ ਗਿਆ ਆ, ਉਹਦੀ ਉਹ ਜਿਹੜੀ ਸਹੇਲੀ ਸੀਗੀ ਉਹਦੀ ਬੇਟੀ ਦੀ। ਸੋ ਹਰਮਿੰਦਰ ਸਿੰਘ ਰਿੰਪੀ ਦੀਆਂ ਦੋ ਬੇਟੀਆਂ ਆ ਖੁਦ ਦੀਆਂ, ਉਹਦੀ ਘਰਵਾਲੀ ਮੌਕੇ ਦੇ ਉੱਤੇ ਕਿਤੇ ਬਾਹਰ ਵਾਂਢੇ ਗਈ ਹੋਈ ਸੀ, ਲੁਧਿਆਣੇ ਮਿਲਣ ਕਿਸੇ ਨੂੰ ਗਈ ਹੋਈ ਸੀਗੀ। ਇਹ ਬੱਚੀ ਜਿਹੜੀ ਆ ਆਪਣੀ ਸਹੇਲੀ ਨੂੰ ਮਿਲਣ ਉਹਨਾਂ ਦੇ ਘਰ ਆਈ ਸੀਗੀ। ਸੋ ਜਦੋਂ ਇਹ ਇੰਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਇਹ ਬੰਦਾ ਫੜਿਆ ਗਿਆ, ਲੋਕਾਂ ਨੇ ਕਾਫੀ ਕੁੱਟਮਾਰ ਕੀਤੀ ਗਈ ਹੈ। ਸੋ ਉਹਦੇ ਨਾਲ ਜੋ ਸਿੱਝੀ ਜਾਊਗੀ ਕਾਨੂੰਨ ਵੱਲੋਂ ਉਹ ਤਾਂ ਗੱਲ ਹੈਗੀ ਹੈਗੀ ਆ, ਪਰ ਇਹਨੇ ਇੱਕ ਚਰਚਾ ਹੋਰ ਸਿੱਖ ਸਫਾਂ ਦੇ ਵਿੱਚ ਛੇੜੀ ਆ ਕਿ Punjab ਸਿੱਖ ਭਾਈਚਾਰਾ ਇਹਦੇ ਵਿੱਚ ਅਜਿਹੀ ਘਿਨਾਉਣੀ ਹਰਕਤ ਕਰਨ ਵਾਲੇ ਬੰਦੇ ਨੂੰ ਕੁਝ ਨਾ ਕੁਝ ਹੋਰ ਸਜ਼ਾ ਵੀ ਜਿਹੜੀ ਆ ਜ਼ਰੂਰ ਦੇਣੀ ਚਾਹੀਦੀ ਆ। ਸੋ ਜੇਕਰ ਆਪਾਂ ਗੁਰੂ ਸਾਹਿਬ ਵੱਲੋਂ ਬਖਸ਼ੇ ਸਿਧਾਂਤਾਂ ਦੀ ਗੱਲ ਕਰੀਏ ਤਾਂ ਬਲਾਤਕਾਰ, ਨਸ਼ੇ, ਚੋਰੀ, ਡਕੈਤੀਆਂ ਜਿਹੜੀਆਂ ਨੇ, ਅਜਿਹੇ ਅਪਰਾਧ ਵੈਸੇ ਹੀ ਵਰਜਿਤ ਨੇ। ਸੋ ਇਹ ਕਿਤੇ ਨਾ ਕਿਤੇ ਹੁਣ ਸਿੱਖ ਸਮਾਜ ਨੂੰ, ਸਿੱਖ ਭਾਈਚਾਰੇ ਨੂੰ ਫੈਸਲਾ ਲੈਣਾ ਪਊਗਾ ਕਿ ਮਾਹੌਲ ਜਿਹੜਾ ਬਦਲ ਰਿਹਾ, ਲੋਕਾਂ ਦੀਆਂ ਆਦਤਾਂ ਬਦਲ ਰਹੀਆਂ ਆ, ਇਹਦੇ ਨਾਲ ਉਹਨਾਂ ਨੇ ਕਿਵੇਂ ਸਿੱਝਣਾ ਆ। ਸੋ ਸਮਾਜਿਕ ਤੌਰ ਦੇ ਉੱਤੇ, ਧਾਰਮਿਕ ਤੌਰ ਦੇ ਉੱਤੇ ਅਜਿਹੀਆਂ ਜਿਹੜੀਆਂ ਸ਼ਰਾਰਤੀ ਸ਼ਖਸੀਅਤਾਂ ਆ ਉਹਨਾਂ ਦੇ ਪ੍ਰਤੀ ਕੋਈ ਠੋਸ ਕਦਮ ਚੱਕਣੇ ਬੜੇ ਜ਼ਰੂਰੀ ਆ, ਤਾਂ ਕਿ ਕੋਈ ਵੀ ਸਿੱਖ ਭਵਿੱਖ ਦੇ ਵਿੱਚ ਅਜਿਹਾ ਅਣਮਨੁੱਖੀ ਅਪਰਾਧ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੀ ਸੋ ਸੋਚੇ। ਸੋ ਇਸ ਬਾਰੇ ਜਿੰਨੀ ਵੀ ਜਲਦੀ ਕੁਝ ਹੋ ਸਕਦਾ ਆ ਚੰਗੀ ਗੱਲ ਆ, ਕਿਉਂਕਿ ਅਜਿਹੇ ਮਸਲੇ ਅਣਗੌਲੇ ਨਹੀਂ ਜਾ ਸਕਦੇ। ਇਹਨੂੰ ਇਹ ਨਹੀਂ ਕਿਹਾ ਕਿ ਛੱਡਿਆ ਜਾ ਸਕਦਾ ਵੀ ਇਹਦਾ ਕੋਈ ਇੱਕਾ ਦੁੱਕਾ ਕਾਰਵਾਈ ਆ, ਕਿਉਂਕਿ ਜਿਹੜੇ ਵਿਅਕਤੀ ਨੇ ਇਹ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਆ ਉਹ ਇੱਕ ਗੁਰਸਿੱਖ ਦੇ ਰੂਪ ਵਿੱਚ ਵਿਚਰ ਰਿਹਾ ਸੀਗਾ ਅਤੇ ਅੰਮ੍ਰਿਤ ਉਹਨੇ ਛਕਿਆ ਹੋਇਆ ਸੀਗਾ, ਸਕੂਲ ਦੀ ਬੱਸ ਚਲਾਉਂਦਾ ਹੋਇਆ ਸੀ ਜਿਹਦੇ ਉੱਤੇ ਬੱਚੇ ਯਕੀਨ ਬੜੇ ਕਰਦੇ ਆ। ਸੋ ਅਜਿਹੇ ਦੇ ਵਿੱਚ ਭਰੋਸਾ ਤੋੜਨਾ ਅਤੇ ਇੱਕ ਤਰੀਕੇ ਦੇ ਨਾਲ ਜਿਹੜਾ ਉਹਦਾ ਰੂਪ ਸੀਗਾ ਉਹਦੇ ਨਾਲ ਗੱਦਾਰੀ ਕਰਨੀ, ਬੇਵਫਾਈ ਕਰਨੀ, ਇਹਦੇ ਨਾਲ ਸਿੱਖ ਭਾਈਚਾਰੇ ਨੂੰ ਕਾਫੀ ਜਿਹੜਾ ਆ ਰੋਸ ਆ ਅਤੇ ਇਸ ਵਾਸਤੇ ਜ਼ਰੂਰ ਕੁਛ ਨਾ ਕੁਛ ਕਰਨ ਦੀ ਜਿਹੜੀ ਆ ਲੋੜ ਆ। ਸੋ ਜਲੰਧਰ ਵਿਚਲਾ ਜਿਹੜਾ ਬਲਾਤਕਾਰ ਆ ਦਰਅਸਲ ਸਿੱਖ ਨੈਤਿਕਤਾ ਦੀ ਖੁਰਦੀ ਹੋਈ ਮਿਸਾਲ ਆ। ਇਸ ਤੋਂ ਪਹਿਲਾਂ ਕਿ ਗੱਲ ਕਿਤੇ ਹੋਰ ਜਾ ਕੇ ਵਧੇ, ਜ਼ਿਆਦਾ ਕੰਮ ਖਰਾਬ ਹੋਵੇ, ਹੁਣ ਤੋਂ ਹੀ ਕੁਝ ਨਾ ਕੁਝ ਕਰਨ ਦੀ ਲੋੜ ਆ। ਜਦੋਂ ਕਿਤੇ ਇਹੋ ਜਿਹਾ ਕੇਸ ਵਾਪਰਦਾ ਆ, ਕਿਸੇ ਸਿੱਖ ਵੱਲੋਂ ਵਾਪਰਦਾ ਆ, ਬੇਸ਼ੱਕ ਉਸ ਵੇਲੇ ਨਿਆਂ ਦੀ ਜ਼ਿੰਮੇਵਾਰੀ ਜਿਹੜੀ ਕਾਨੂੰਨ ਦੀ ਹੁੰਦੀ ਆ ਜਾਂ ਪੁਲਿਸ ਦੀ ਹੁੰਦੀ ਆ, ਪਰ ਸਿੱਖ ਸਮਾਜ ਵੱਲੋਂ ਇਸ ਨੂੰ ਪਹਿਲ ਦੇ ਆਧਾਰ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਹੱਲ ਕਰਨਾ ਚਾਹੀਦਾ। ਬੇਸ਼ੱਕ ਕਾਨੂੰਨ ਕਈ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ, ਪਰ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਬਹੁਤ ਘਿਨਾਉਣੀਆਂ ਨੇ, ਸਿੱਖੀ ਦੇ ਵਿੱਚ ਤਾਂ ਬਿਲਕੁਲ ਇਹਨਾਂ ਵਾਸਤੇ ਕੋਈ ਜਿਹੜਾ ਥਾਂ ਨਹੀਂ ਹੈਗਾ। ਇਹੋ ਜਿਹੇ ਬੰਦੇ ਜਿਹੜੇ ਆ ਉਹ ਸਮੁੱਚੇ ਸਿੱਖ ਭਾਈਚਾਰੇ ਦਾ ਜਿਹੜਾ ਅਕਸ ਵਿਗਾੜਦੇ ਆ ਅਤੇ ਫਿਰ ਜਿਹੜੇ ਸਿੱਖਾਂ ਦੇ ਵਿਰੋਧੀ ਆ ਉਹ ਸਦੀਆਂ ਤੱਕ ਇਹਦੀਆਂ ਉਦਾਹਰਨਾਂ ਜਿਹੜੀਆਂ ਦੇ ਕੇ ਬਾਕੀ ਦੇ ਸਿੱਖਾਂ ਨੂੰ ਠਿੱਠ ਕਰਦੇ ਆ। ਸਿੱਖ ਪਹਿਲਾਂ ਹੀ ਬੜੇ ਹਮਲੇ ਦੇ ਅਧੀਨ ਚੱਲ ਰਹੇ ਆ, ਇਕੱਲੇ ਭਾਰਤ ਵਿੱਚ ਨਹੀਂ, Punjab ਦੇ ਵਿੱਚ ਨਹੀਂ, ਬਾਹਰਲੇ ਮੁਲਕਾਂ ਦੇ ਵਿੱਚ ਵੀ ਉਹਨਾਂ ਦੇ ਉੱਤੇ ਜਿਹੜੇ ਨੈਰੇਟਿਵ ਚਲਾਏ ਜਾ ਰਹੇ ਆ, ਵਰਤਾਂਤ ਘੜੇ ਜਾ ਰਹੇ ਆ। ਸੋ ਜਦੋਂ ਇਹੋ ਜਿਹੇ ਬੰਦੇ ਫਿਰ ਕੋਈ ਘਿਨਾਉਣੀ ਹਰਕਤ ਕਰਦੇ ਆ ਤਾਂ ਜਿਹੜੇ ਬਾਕੀ ਸਿੱਖ ਨੇ ਉਹਨਾਂ ਨੂੰ ਜਵਾਬ ਦੇਣੇ ਔਖੇ ਹੋ ਜਾਂਦੇ ਆ। ਸੋ ਇਸ ਕਰਕੇ ਚਾਹੀਦਾ ਆ ਕਿ ਜਥੇਦਾਰ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਜਾਂ ਵੈਸੇ ਸਿੱਖ ਜਥੇਬੰਦੀਆਂ ਕੋਈ ਨਾ ਕੋਈ ਫੈਸਲਾ ਆਪਣੇ ਤੌਰ ਦੇ ਉੱਤੇ ਜ਼ਰੂਰ ਕਰਨ, ਤਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਇਹੋ ਜਿਹੀ ਦਿੱਖ ਵਾਲਾ ਵਿਅਕਤੀ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ ਛੱਤੀ ਵਾਰ ਸੋਚੇ। ਆਪਾਂ ਇੱਥੇ ਹੀ ਇਹ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।